Welcome ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਅੱਜ ਦਾ ਵਲੌਗ ਆਪਾਂ ਪਾਵਰ ਦੇ ਨਾਲ ਜਾਣਾ ਵਾ ਤੇ ਉਹਦੇ ਨਾਲ ਆਪਾਂ ਲੌਕ ਕਰਕੇ ਆਉਣਾ, ਉਹਨੂੰ ਧੱਕਾ ਲਾ ਕੇ, ਸੰਗਲ ਲਾ ਕੇ ਆਉਣੇ, ਕਿਉਂਕਿ ਇਹ ਬਲੌਗ ਦੋਸਤੋ ਦੋ ਦਿਨਾਂ ਦਾ ਮੈਨੂੰ ਲੱਗਦਾ ਬਣ ਜਾਣਾ ਵਾ। ਬੜੀ ਮਿਹਨਤ ਲੱਗੀ, ਵੀਰਾਂ ਨੇ ਕਮੈਂਟ ਕੀਤੇ ਸੀ ਜਾਂ ਤਾਂ ਟ੍ਰੇਨ ਤੇ ਚੜ੍ਹ ਕੇ ਸਾਨੂੰ ਕੋਈ ਵਲੌਗ ਵਿਖਾ, ਤੇ ਅੱਜ ਆਪਾਂ ਉਹ ਚੈਲੰਜ ਪੂਰਾ ਕਰਤਾ ਵਾ ਬਾਈਆਂ ਦਾ। ਲਓ ਜੀ, ਆ ਸਾਹਮਣੇ ਜਿਹੜੀ ਪਾਵਰ ਆ ਗਈ ਆ, ਇਹਦੇ ਤੇ ਆਪਾਂ ਚੜ੍ਹਨਾ ਵਾ। ਇਹਦੇ ਤੇ ਚੜ੍ਹ ਕੇ ਤੇ ਆਪਾਂ ਪਰਲੀ ਸਾਈਡ ਇਹਦੀ ਅਟੈਚਮੈਂਟ ਕਰਕੇ ਆਉਣੀ ਆ। ਲਓ ਜੀ, ਫਿਰ ਆਪਾਂ ਗੱਡੀ ਤੇ ਚੜ੍ਹਨਾ ਕਰਤਾ ਹੈ ਜੀ ਸ਼ੁਰੂ। ਆ ਗਈ ਆ ਗੱਡੀ ਤੇ ਆਪਾਂ ਜਾਵਾਂਗੇ ਪਰਲੀ ਸਾਈਡ ਤੇ ਉੱਥੇ ਆਪਣੇ ਕੁਝ ਹੋਰ ਵੀ ਭਰਾ ਹੋਣਗੇ। ਦੋਸਤੋ, ਇਹਦੇ ਵਿੱਚ ਕੁਝ ਗੱਲਾਂ ਮੈਨੂੰ ਸਿੱਖਣ ਲਈ ਵੀ ਮਿਲਣ ਡਈਆਂ ਵਾ। ਮੇਰੇ ਲਈ ਇਹ ਬਹੁਤ ਹੀ ਵੱਡੀ ਗੱਲ ਆ, ਨਹੀਂ ਤੇ ਮੈਂ ਜ਼ਿੰਦਗੀ ਦੇ ਵਿੱਚ ਨਹੀਂ ਸੋਚਿਆ ਕਿ ਆਹ ਮੈਂ ਕੰਮ ਕਰੂੰਗਾ, ਕਿਉਂਕਿ ਝਾੜੂ ਦੇ ਕੰਮ ਤੋਂ ਦੋਸਤੋ ਆਪਾਂ ਨੂੰ ਬਾਊਆਂ ਨੇ ਹੋਰ ਵੀ ਕੰਮ ਦਿੱਤੇ। ਇਹਨਾਂ ਦਾ, ਸਟੇਸ਼ਨ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਲਓ ਜੀ, ਫਿਰ ਆਪਾਂ ਲੈ ਚੱਲੇ ਆ ਗੱਡੀ, ਗੱਡੀ ਲੈ ਚੱਲੇ ਆ ਤੇ ਆਪਾਂ ਜਿੱਧਰਲੀ ਸਾਈਡ ਸਪੈਸ਼ਲ ਲੱਗਦੀ ਆ ਨਾ ਦੋਸਤੋ ਮਖੂ, ਤੇ ਉਧਰਲੀ ਸਾਈਡ ਲਿਜਾ ਕੇ ਇਹਨੂੰ ਆਪਾਂ ਧੱਕਾ ਲਾ ਕੇ ਤੇ ਆਪਾਂ ਨਾਲ ਇਹਦੇ ਅਟੈਚਮੈਂਟ ਕਰਨੀ ਆ। ਲਓ ਜੀ, ਫਿਰ ਆਪਾਂ ਅਟੈਚਮੈਂਟ ਦਿੱਤੀ ਆ ਕਰ।